ਰੁਪਿੰਦਰ, ਉਹ ਇੱਧਰ ਨੂੰ ਮੂੰਹ ਕਰ ਹਾਂ।
ਕੀ ਆ?
ਮੇਰੀ ਗੱਲ ਸੁਣ, ਤੈਨੂੰ ਭਾਬੀ ਨੇ ਆਵਾਜ਼ ਮਾਰੀ ਸੀ ਤੇ ਤੂੰ ਆਈ ਕਿਉਂ ਨਹੀਂ ਉੱਧਰ?
ਭਾਬੀ ਨੇ ਆਵਾਜ਼ ਮਾਰੀ ਹੈ ਮੈਨੂੰ? ਭਾਬੀ ਨੇ ਬਹੁਤ ਸੋਹਣੀ ਕੀਤੀ ਹੈ ਮੇਰੇ ਨਾਲ। ਆਹ ਦੇਤੀ ਮੈਨੂੰ। ਆ ਕੋਈ ਰਖੜੀ ਆ ਵਾਲੀ? ਆ ਰਖੜੀ ਆ ਕੋਈ? ਆ ਕੋਈ ਰਖੜੀ ਬੰਨ੍ਹਦਾ ਇਹਨੂੰ?
ਉਹ ਮੇਰੀ ਗੱਲ ਸੁਣ, ਚੰਗੀ ਭਲੀ ਤੇ ਹੈਗੀ ਆ, ਕੀ ਹੋਇਆ ਮੈਨੂੰ?
ਮੈਂ ਨਹੀਂ ਬੰਨਣੀ। ਐਵੇਂ ਹੀ।
ਤੇ ਉਹਨੂੰ ਵੀ ਤਾਂ ਇਦਾਂ ਦੀ ਬੱਧੀ ਆ।
ਤੇ ਉਹਨੂੰ ਚਾਂਦੀ ਦੀ ਬੰਨੀ ਆ।
ਸਵਾਹ ਚਾਂਦੀ ਦੀ ਉਹ। ਉਹ ਤੇ ਉਦਾਂ ਹੀ ਲੱਗਣ ਡਈ ਆ ਵੀ ਤੈਨੂੰ ਚਾਂਦੀ ਦੀ ਆ।
ਚੱਲ ਦਲਜਿੰਦਰ, ਬੰਨ ਰੱਖੜੀ ਵੀਰਾਂ ਨੂੰ ਵਾਹਿਗੁਰੂ ਦਾ ਨਾਂ ਲੈ ਕੇ। ਕਿਤੇ ਮਹਾਰਾਜ ਚੱਲ ਗਾਂਹ ਨੂੰ ਸੁੱਖ ਸ਼ਾਂਤੀ ਰੱਖੇ, ਕਿਤੇ ਉੱਧਰ ਵੀ ਕਿਤੇ ਆਵੇ ਤੇ ਚੱਲ ਹੋਰ ਤੈਨੂੰ ਕਿਤੇ ਵਾਧਾ ਰਹਿੰਦਾ ਪੈਂਦਾ ਰਹੇ।
ਨਿੱਕਾ ਸੌਂ ਗਿਆ ਵਾ?
ਉਹ ਸੁੱਤਾ ਵਾ।
ਅੱਛਾ ਅੱਛਾ।
ਪਹਿਲਾਂ ਤੂੰ ਹੀ ਕਰ, ਤੂੰ ਤੇ ਫੇਰ ਲੜ ਪੈਣਾ।
ਮੈਂ ਤੇ ਆਖਿਆ ਚਾਂਦੀ ਦੀ ਲਿਆਂਦੀ ਆ ਖਰੇ।
ਚਾਂਦੀ ਦੀ ਕਾਹਨੂੰ, ਤੈਨੂੰ ਸੋਨੇ ਦੀ ਬਣਾ ਕੇ ਦਿੰਨੀ ਆਂ।
ਬਰਫੀ ਦਾ ਮਜ਼ਾ ਆਉਣਾ ਸੀ ਭਾਜੀ, ਇਹਦਾ ਕੀ ਖਾਣਾ।
ਉਹ ਖਾ ਲਾ, ਖਾ ਲਾ।
ਬਰਫੀ ਆਉਂਦੀ ਸੀ ਅੱਗੇ ਤੇ ਗੱਲਾਂ ਕਰਦਾ ਸੀ।
ਬਰਫੀ ਵੀ ਤੇਰੇ ਨੱਕ ਤੇ ਨਹੀਂ ਚੜਦੀ।
ਖਾ ਲਾ ਹੁਣ ਬਰਫੀ।
ਉਹਨੇ ਵੀ ਜਾਣ ਬੁੱਝ ਕੇ ਲਿਆਂਦਾ ਵਾ।
ਹੂੰ।
ਹੁਣ ਰੱਖੜੀ ਚਾਂਦੀ ਦੀ ਸੁਣਾਉਣ ਡਿਆ ਯਾਰ ਦਲਜੀਤ।
ਉਦਾਂ ਹੀ ਖਰਾਬ ਜਿਹਾ ਲੱਗਣ ਡਿਆ ਮੈਨੂੰ।
ਤੇ ਨਾ ਖਾ ਫਿਰ, ਰੱਖ ਦੇ ਪੀਸ ਵਿੱਚ, ਖਰਾਬ ਲੱਗਣ ਡਿਆ ਵਾ ਤੇ।
ਨਾਲੇ ਉਹ ਇੰਨਾ ਖਰਚਾ ਕਰਕੇ ਆਈ ਤੇ ਨਾਲੇ ਉਹਨੂੰ ਗੱਲਾਂ ਕਰਦੇ ਆ ਵੀ ਵਿਚਾਰੀ ਨੂੰ।
ਮੰਮੀ, ਇਹਨੇ ਨਹੀਂ ਗੱਲਾਂ ਕਰਨੋਂ ਹਟਣਾ, ਇਹਦੀ ਆਦਤ ਬਣ ਗਈ ਆ।
ਭਾਬੀ ਦੀ ਖਰੇ ਚਾਂਦੀ ਦੀ ਲੈ ਆਈ ਆ।
ਇਦਾਂ ਹੀ ਆ ਨਾ ਫਿਰ। ਲੈ ਰੁਪਿੰਦਰ। ਲੈ ਰੁਪਿੰਦਰ। ਆ ਨਾ ਹੁਣ ਉਹਦੀ ਰਹਿ ਗਈ ਆ, ਉੱਠਦਾ ਵਾ ਨਾ ਤੇ ਫੇਰ ਉਹਨੂੰ ਬੰਨ੍ਹਦੀ ਆ।
ਇਹ ਸੁੱਤਾ ਵਾ ਤੇ ਉੱਠਣਾ ਹੀ ਜਰਾ ਹੁਣ।
ਦੀਦੀ ਵਿਖਾਈ ਕਿੱਦਾਂ ਦੀ ਹੈ?
ਸੋਹਣੀ ਰੱਖੜੀ ਲਿਆਂਦੀ ਵਾਲੀ ਵੇਖ ਬਾਲੂ ਵਾਲੀ।
ਉਹ ਸਗੋਂ ਮੈਨੂੰ ਬੰਨ੍ਹ ਦੇਣੀ, ਮੈਨੂੰ ਸੋਹਣੀ ਲੱਗਣ ਡਈ ਸਗੋਂ।
ਹਾਏ ਹਾਏ, ਤੈਨੂੰ ਇਹ ਚੰਗੀ ਲੱਗਣੀ ਆ ਵੀ, ਉਹ ਕਿੱਡੀ ਸੋਹਣੀ ਆ।
ਬੰਨ ਤਾਂ ਸਹੀ ਦੀਦੀ ਵੇ, ਆਹ ਸੋਹਣੀ ਲੱਗਣ ਦੀ ਨਾ।
ਨਹੀਂ ਸ਼ਦੈਣੇ, ਇਹ ਨਿਆਣਿਆਂ ਵਾਲੀ ਆ,
ਓਏ ਆਹੋ, ਸੋਹਣੀ ਲੱਗਣ ਡਈ ਆ।
ਉਹ ਨਿਆਣੇ ਵਾਲੀ ਏ।
ਇਹ ਉਹਦੀ ਆ।
ਚਲੋ ਠੀਕ ਵਾ। ਉਹ ਦੀਦੀ ਦੀ ਤਾਂ ਜ਼ਿਆਦਾ ਸੋਹਣੀ ਲੱਗਣ ਡਈ ਮੇਰੇ ਨਾਲ।
ਚੱਲ ਤੂੰ ਇਹੋ ਲੱਲਾ।
ਚੱਲ ਦੀਦੀ ਨਾਲ ਵਟਾਲੀ ਆ ਤੂੰ ਬਾਅਦ ਚੋਂ।
ਮੈਨੂੰ ਮੈਨੂੰ ਤੇ ਆ ਜ਼ਿਆਦਾ ਸੋਹਣੀ ਲੱਗਣ ਡਈ ਸਗੋਂ।
ਚੱਲ ਨਹੀਂ, ਕੋਈ ਨਹੀਂ, ਸੋਹਣੀ ਆ ਵੀ। ਉਹ ਓਦਾਂ ਚਾਂਦੀ ਦੀ ਹੈ ਨਾ, ਤਾਂ ਕਰਕੇ।
ਚਾਂਦੀ ਦੀ ਥੋੜੀ ਜਿਹੀ ਸ਼ਦੈਣੇ।
ਚੱਲ ਕੋਈ ਨਹੀਂ।
ਉਦਾਂ ਹੀ ਚਾਂਦੀ ਵਰਗੀ ਲੱਗਦੀ ਆ ਉਹ। ਮੰਮੀ, ਅੰਗਦ ਵੇਲਾ ਉੱਠਿਆ ਹੀ ਨਹੀਂ ਆ ਅਜੇ, ਮੈਂ ਰੱਖੜੀ ਬੰਨਣੀ ਸੀ ਉਹਨੂੰ ਵੀ।
ਅਜੇ ਹੁਣੇ ਸੁੱਤਾ ਸੀਗਾ, ਮੈਂ ਸੌਂ ਲੈਣ ਦੇ ਜਰਾ, ਕਹਿੰਦਾ ਉੱਠ ਵੀ ਖਲੋਣਾ ਵਾ, ਤੂੰ ਇੱਥੇ ਹੀ ਆ ਅਜੇ।
ਆਹੋ, ਹੈ ਤੇ ਮੈਂ ਇੱਥੇ ਹੀ, ਮੈਂ ਚੱਲ ਨਾਲ ਲੱਗਦੀ ਉਹਨੂੰ ਵੀ ਬੰਨ ਦਿੰਦੀ।
ਹਾਂ। ਹੁਣ ਵਿਚਾਰਾ ਅੱਗੇ ਨਾ ਠੀਕ ਜਿਹਾ ਨਹੀਂ ਕੋ ਤੇ ਹੁਣ ਸੌਂ ਗਿਆ ਵਾ ਉਹ।
ਚੱਲ ਕੋਈ ਨਹੀਂ, ਉੱਠ ਜੂਗਾ ਤੇ ਫਿਰ ਬੰਨ ਲੂੰਗੀ।
ਆਹ ਫਿਰ ਬਾਅਦ ਚ ਬੰਨ ਲਈ ਉਹਨੂੰ।
ਮੰਮੀ, ਆਇਓ, ਮੇਰੀ ਗੱਲ ਸੁਣਿਓ ਮਾੜੀ ਜੀ।
ਚੱਲ।
ਰੱਖੜੀ ਯਾਰ ਕੀ ਨੇ ਸਸਤੀ ਲਿਆਂਦੀ ਆ ਭੈਣ ਤੂੰ ਮੇਰੇ ਹੱਥ।
ਰੱਖੜੀ ਵੀ ਭਲਾ ਸਸਤੀ ਮਹਿੰਗੀ ਹੁੰਦੀ, ਇਹਨੂੰ ਬੰਦਾ ਪੁੱਛੇ ਪਹਿਲਾਂ।
10 ਰੁਪਈਆਂ ਦਾ ਧਾਗਾ ਲੈ ਕੇ ਤੇ ਆ ਗਈ।
ਆਉਂਦੀ।
ਉਹ ਇਹਦੇ ਨਿਆਣਿਆਂ ਦੇ ਕੰਮ ਹੀ ਰਹਿਣੇ ਇਹਦੇ, ਇਹਨੇ ਨਹੀਂ ਸੁਧਰਨਾ ਕਦੀ ਵੀ ਇਹਨੇ।
ਵਿਆਹ ਹੋ ਗਿਆ ਵਾ ਪਰ ਅਜੇ ਵੀ ਇਦਾਂ ਹੀ ਕਰਦਾ ਈ ਇਹ।
ਉਹ ਭੈਣ ਪਤੀਸਾ ਖਾ ਲਾ ਹੁਣ ਕਿ ਜਾਂ ਨਾਲ ਖੜਨਾ ਵਾ ਲਿਫਾਫੇ 'ਚ ਪਾ ਕੇ?
ਵੇਖ ਲਾ ਮਰਜ਼ੀ, ਜੇ ਨਹੀਂ ਖਾਣਾ ਤੇ ਮੈਂ ਨਾਲ ਲੈ ਜਾਊਂਗੀ।
ਲੈ
ਉਹ ਕੋਈ ਗੱਲ ਨਹੀਂ, ਸੰਦੀਪ ਚਾਹ ਬਣਾਉਂਦੀ ਹੈ ਨਾ, ਫਿਰ ਖਾਣੇ ਸਾਰੇ ਜਣੇ।
100 ਰੁਪਈਏ ਦਾ ਅੱਗੇ ਡੱਬਾ ਲੈ ਕੇ ਆਈ ਉਹ ਤੇ ਆਂਦੀ ਇਹ ਵੀ ਨਾਲ ਲੈ ਜਾਣਾ ਵਾ।
ਉਹ ਇਹ ਵੀ ਤੇਰੇ ਕਰਕੇ ਆਇਆ ਵਾ, ਤੈਨੂੰ ਬਰਫੀ ਨਹੀਂ ਨਾ ਪਸੰਦ ਤਾਂ ਕਰਕੇ।
ਉਹ ਅੱਗੇ ਵਾਹ ਬਰਫੀ ਦਾ ਡੱਬਾ ਆਉਂਦਾ ਹੁੰਦਾ ਸੀ।
ਅਗਲੀ ਵਾਰ ਨੂੰ ਪਤੀਸਾ ਵੀ ਨਹੀਂ ਆਉਣਾ, ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਨ ਡਿਆ।
ਉਹ ਭੈਣ ਮੇਰੀ ਗੱਲ ਸੁਣ, ਇਹਨੂੰ ਨਾ ਪਾਈਆ ਬਰਫੀ ਲਿਆ ਦਿੰਦਾ ਮੈਂ,
ਚੱਲ ਖੰਡ ਪਾ ਲਿਆਉਗੀ ਆਪੇ ਲਿਫਾਫੇ 'ਚ।
ਨਹੀਂ ਦਲਜੀਤ, ਅਗਲੀ ਵਾਰ ਨੂੰ ਨਾ ਮੈਂ ਬਿਸਕੁਟਾਂ ਦੇ ਪੈਕਟ ਲੈ ਆਉਣੇ ਆ ਦੋ,
ਉਹ ਚੰਗੇ ਸਾਰਿਆਂ ਨਾਲੋਂ,
ਆਹੋ,
ਨਾਲੇ ਖਾਊਗਾ, ਮੂੰਹ ਹੀ ਮਿੱਠਾ ਕਰਾਉਣਾ ਵਾ।
ਮਿੱਠਾ ਹੀ ਖਾਣਾ ਇਹਨੇ।
ਤੇ ਉਹ ਮੁੰਡਾ ਤੇ ਅਜੇ ਉੱਠਿਆ ਨਹੀਂ ਹੈ ਨਿੱਕਾ।
ਚੱਲ ਕੋਈ ਨਹੀਂ, ਉਹਨੂੰ ਬਾਅਦ ਚ ਬੰਨ ਲਾਂਗੇ,
ਕੋਈ ਗੱਲ ਨਹੀਂ, ਉੱਠ ਜਾਂਦਾ ਨਾ ਫਿਰ ਬੰਨ ਦੇਣਗੇ।
ਹੂੰ, ਚੱਲ ਕੋਈ ਗੱਲ ਨਹੀਂ, ਉਦਾਂ ਭਾਵੇਂ ਜਾਗਦਾ ਰਵੇ।
ਹੁਣ ਉਹਨੂੰ ਕੀ ਉਠਾ ਲੈਣਾ ਵਾ।
ਮੰਮੀ, ਤੁਹਾਨੂੰ ਆਵਾਜ਼ ਮੈਂ ਤਾਂ ਮਾਰੀ ਆ, ਰੱਖੜੀਆਂ ਤੇ ਆਪਾਂ ਬੰਨ ਲਈਆਂ ਵਾ ਤੇ ਕੁੜੀ ਨੂੰ ਦੇਣਾ ਕੀ ਆ, ਇਹ ਤੇ ਸੋਚਿਆ ਹੀ ਨਹੀਂ ਆ, ਕਿਉਂਕਿ ਹੁਣ ਦੀਦੀ ਵੀ ਅਚਾਨਕ ਆ ਗਏ ਆ, ਕੋਈ ਸਲਾਹ ਹੀ ਨਹੀਂ ਬਣੀ।
ਹੂੰ। ਅੱਛਾ, ਕੋਈ ਨਹੀਂ, ਕਰ ਲੈਂਦੇ ਹਾਂ ਸਲਾਹ, ਮੁੰਡੇ ਵੀ ਆ ਜਾਂਦੇ ਆ। ਤੇ ਉਹਨੂੰ ਰੁਪਿੰਦਰ ਨੂੰ ਆਵਾਜ਼ ਮਾਰਾਂ, ਕਿੱਥੇ ਗਈ ਆ?
ਰੁਪਿੰਦਰ ਨੂੰ ਮੰਮੀ ਆਵਾਜ਼ ਮਾਰੀ ਤੇ ਹੈਗੀ ਆ, ਮੈਨੂੰ ਲੱਗਦਾ ਉੱਥੇ ਹੀ ਬਹਿ ਗਈ ਫੇਰ ਉਹ।
ਪੁੱਤ ਕੋਈ ਨਹੀਂ, ਆ ਜਾਂਦੀ ਆ, ਆਉਂਦੀ ਆ ਤੇ ਸਲਾਹ ਕਰ ਲੈਂਦੇ ਆ। ਤੇ ਚੀਜ਼ਾਂ ਤੇ ਉਹ ਵੀ ਘਰ ਦਾ ਮੈਂਬਰ ਵਾ, ਉਹਨੂੰ ਵੀ ਪੁੱਛ ਕੇ ਤੁਰਨਾ ਪੈਣਾ ਵਾ ਸਾਨੂੰ, ਭਾਵੇਂ ਚੱਲ ਜਿੱਦਾਂ ਮਰਜ਼ੀ ਵੀ ਆ, ਫਿਰ ਉਹਨੂੰ ਪੁੱਛਣਾ ਤਾਂ ਹੈ ਹੀ ਆ ਨਾ ਅਸੀਂ। ਕੱਲ੍ਹ ਨੂੰ ਸਾਨੂੰ ਕੋਈ ਕਹੂਗਾ ਤਾਂ ਨਾ ਵੀ ਪੁੱਛਿਆ ਨਹੀਂ ਇਹਨੂੰ। ਉਹ ਤਾਂ ਉਹਦਾ ਦਿਮਾਗ ਨਹੀਂ ਕੰਮ ਕਰਦਾ, ਪਰ ਸਾਡਾ ਤਾਂ ਫਰਜ਼ ਬਣਦਾ ਹੀ ਆ ਨਾ ਪੁੱਛਣ ਦਾ। ਚਲੋ ਪੁੱਛਿਆ ਹੋਊਗਾ ਉਹਨੂੰ ਤੇ ਫਿਰ ਚਲੋ ਸਾਨੂੰ ਕੋਈ ਕੱਲ੍ਹ ਨੂੰ ਗੱਲ ਤਾਂ ਨਾ ਕਰੇਗੀ। ਤੇ ਚੱਲ ਜਿਸ ਤਰ੍ਹਾਂ ਫਿਰ ਆਖਣਗੇ ਵੀ ਤੇ ਉਸ ਤਰ੍ਹਾਂ ਫਿਰ ਕਰ ਲਿਓ ਗਾੜੀ ਤੁਸੀਂ। ਉਹਨੂੰ ਵੀ ਪਤਾ ਲੱਗੇਗਾ ਵੀ ਸਾਡੇ ਘਰ ਦਾ ਵਰਤਾਰਾ ਕਿੱਦਾਂ ਦਾ ਵਾ, ਕਿੱਦਾਂ ਗਾੜੀ ਵਰਤਣਾ ਵਾ ਕੁੜੀ ਦੇ ਨਾਲ ਅਸੀਂ। ਤੇ ਉਹ ਹੁਣ ਆਉਣਾ ਤੇ ਹੁੰਦਾ ਹੀ ਆ ਉਹਨੇ, ਤੇ ਤੂੰ ਹੁਣ ਇੱਕ ਨੇ ਥੋੜ੍ਹਾ ਵਰਤਣਾ ਵਾ, ਸਾਰੀਆਂ ਨੇ ਵਰਤਣਾ ਪੈਣਾ ਵਾ। ਅਜੇ ਤਾਂ ਤੁਹਾਡਾ ਟਾਈਮ ਲੰਘਦਾ ਜਾਂਦਾ ਵਾ, ਤੇ ਮੈਂ ਤਾਂ ਇਹ ਹੱਥ ਜੋੜਨੇ ਵੀ ਮਾਲਕਾ ਚਲੋ ਇਹ ਇਕੱਠੇ ਹੀ ਰਹਿਣ ਸਾਰੀ ਉਮਰ ਇਹ। ਤੇ ਪਰ ਫੇਰ ਵੀ ਕੋਈ ਟਾਈਮ ਦਾ ਪਤਾ ਨਹੀਂ ਗਾ ਵੀ ਕਿਹੜੇ ਵੇਲੇ ਕੋਈ ਮਾੜੀ ਘੜੀ ਆ ਜਾਣੀ ਕਿਸੇ ਦੇ ਉੱਤੇ ਵੀ ਮੈਂ ਅੱਡ ਹੀ ਹੋਣਾ ਵਾ। ਤੇ ਚਲੋ ਫੇਰ ਤੁਸੀਂ ਥਾਂ ਥਾਂ ਹੀ ਵਰਤਣਾ, ਉਹਨੇ ਵੀ ਵਰਤਣਾ, ਤੂੰ ਵੀ ਵਰਤਣਾ ਵਾ।
ਮੰਮੀ, ਇਹ ਤੇ ਗੱਲ ਤੁਹਾਡੀ ਸਹੀ ਆ, ਤਾਂ ਹੀ ਮੈਂ ਜਦੋਂ ਤੁਹਾਨੂੰ ਆਵਾਜ਼ ਮਾਰੀ ਸੀ ਨਾ ਤੇ ਉਹਨੂੰ ਵੀ ਨਾਲ ਹੀ ਆਵਾਜ਼ ਮਾਰ ਲਈ ਸੀ ਕਿ ਉਹਨੂੰ ਵੀ ਪਤਾ ਲੱਗ ਜੇ ਕਿ ਕਿੱਦਾਂ ਵਰਤੀਦਾ ਵਾ।
ਆਹ।
ਕੋਈ ਗੱਲ ਨਹੀਂ, ਅੱਗੇ ਤੇ ਉਹ ਗੁੱਸਾ ਕਰ ਲੈਂਦੀ ਨਿੱਕੀਆਂ ਨਿੱਕੀਆਂ ਗੱਲਾਂ ਦਾ। ਚਲੋ ਆਉਂਦੀ ਆ ਨਾ, ਉਹਨਾਂ ਵੀ ਸਲਾਹ ਕਰ ਲੈਂਦੇ ਆਪਾਂ।
ਮੰਮੀ ਤੁਸੀਂ ਅੰਦਰ ਆਣ ਕੇ ਖਲੋ ਗਈਆਂ ਜੇ, ਉਹਨੂੰ ਦਓ ਕੋਈ ਪੈਸਾ ਧੇਲਾ ਵਿਚਾਰੀ ਨੂੰ।
ਇਹੋ ਹੀ ਅਸੀਂ ਸਲਾਹ ਕਰਨ ਡਈਆਂ ਸੀ ਤੇ ਮੈਂ ਉਹਨੂੰ ਆਵਾਜ਼ ਮਾਰੀ ਸੀ ਰੁਪਿੰਦਰ ਨੂੰ, ਰੁਪਿੰਦਰ ਆਈ ਨਹੀਂ ਆ, ਉਹ ਫਿਰ ਪਰਲੇ ਅੰਦਰ ਚੱਲ ਗਈ ਆ।
ਓਏ ਉਹਨੇ ਕਿੱਥੋਂ ਆਉਣਾ ਵਾ, ਉਹ ਚੱਲ ਗਈ ਆ ਪਰਲੇ ਅੰਦਰ ਆਪਣੇ।
ਚੱਲ ਪੁੱਤ ਆਵੇਗੀ ਤਾਂ ਉਹਨੂੰ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਵਰਤੀਦਾ ਵਾ, ਕਿਸ ਤਰ੍ਹਾਂ ਭੈਣ ਭਰਾ ਨੂੰ ਤੋਰੀਦਾ ਵਾ।
ਉਹ ਤੁਸੀਂ ਕਰ ਲਓ ਆਪਸ ਚ ਸਲਾਹ, ਕੋਈ ਨਾ ਉਹਨੂੰ ਮੈਂ ਦੱਸ ਦੂੰਗਾ।
ਮੈਂ ਤੇ ਕਹਿਣਾ ਲਵਲੀ ਬੁਲਾ ਲਿਆ ਉਹਨੂੰ ਵੀ, ਫੇਰ ਕਹੂੰਗੀ ਮੈਨੂੰ ਪੁੱਛਿਆ ਕਿਸੇ ਨੇ ਨਹੀਂ,
ਨਹੀਂ ਤੂੰ ਜਾ ਅੜਿਆ, ਸੱਦ ਲਿਆ ਤੂੰ ਉਹਨੂੰ।
ਲਵਲੀ ਬਾਅਦ ਚੋਂ ਗੁੱਸਾ ਕਰ ਲੈਂਦੀ ਹੁੰਦੀ ਆ।
ਤੈਨੂੰ ਪਤਾ ਤਾਂ ਹੈਗਾ ਹੀ ਆ।
ਚਲੋ ਵੇਖ ਲਓ, ਮੈਂ ਪੁੱਛ ਆਉਣਾ ਫਿਰ ਉਹਨੂੰ।
ਉਹ ਨਿੱਕੀ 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 ਗੱਲ ਤੋਂ ਗੁੱਸਾ ਕਰ ਲੈਂਦੀ ਆ।
ਜਾਂ ਪੁੱਛਿਆ ਜਾਂ ਇੱਥੇ ਬੁਲਾ ਲਾ।
ਆਹੋ, ਇੱਥੇ ਆਵਾਜ਼ ਮਾਰ ਲੈਣਾ ਵਾ।
ਇੱਥੇ ਲਿਆ ਵਾ।
ਆਹੋ।
ਮਾਰ ਲਿਆ ਆਵਾਜ਼ ਉਹਨੂੰ ਇੱਥੇ ਤੂੰ।
ਮੈਂ ਸੋਚਣ ਡਿਆ ਸੀ ਵੀ ਆਉਂਦੀਆਂ ਹੀ ਹੋ, ਪਤਾ ਨਹੀਂ ਕਿਹੜੀਆਂ ਸਲਾਹਾਂ ਕਰੀ ਜਾਂਦੀਆਂ ਤੁਸੀਂ।
ਉਹ ਮੈਂ ਮੰਮੀ ਨਾਲ ਸਲਾਹ ਕਰਨ ਡਈ ਸੀ ਕਿ ਕੁੜੀ ਨੂੰ ਦੇਣਾ ਕੀ ਆ।
ਮੈਂ ਸੋਚਣ ਡਿਆ ਸੀ ਇੰਨਾ ਟਾਈਮ ਹੋ ਗਿਆ ਵਾ, ਨੌ ਸੱਸ ਪਤਾ ਨਹੀਂ ਕਿਹੜੀਆਂ ਸਲਾਹਾਂ ਕਰੀ ਜਾਣ ਡੀਆਂ ਈ ਓ।
ਉਹ ਹੀ ਅਸੀਂ ਸਲਾਹ ਕਰਨ ਡੇ ਸੀ ਕਿ ਕੀ ਦੇਣਾ ਕੁੜੀ ਨੂੰ।
ਵੀ ਮੈਂ ਤਾਂ ਆਖਿਆ ਸਾਰੇ ਇਕੱਠੇ ਹੁੰਦੇ ਆ ਤੇ ਫਿਰ ਮੈਂ ਦੱਸਣੀ ਆ ਜੋ ਕੁਛ ਮੈਂ ਬਣਾਇਆ ਕੁੜੀ ਵਾਸਤੇ।
ਮੰਮੀ ਦੱਸੋ ਸਹੀ ਬਣਾਇਆ ਕੀ ਆ?
ਦੱਸਣੀ ਆ ਉਹਨੂੰ, ਰੁਪਿੰਦਰ ਨੂੰ ਵੀ ਆਵਾਜ਼ ਮਾਰ ਲਓ ਨਾ ਲਾਗੇ, ਲਵਲੀ ਨੂੰ ਆ ਲੈਣ ਦਿਓ, ਸਾਰੇ ਜਣੇ ਇਕੱਠੇ ਹੋ, ਫਿਰ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕੀ ਬਣਾਇਆ ਮੈਂ।
ਅੱਛਾ ਮੰਮੀ, ਕੁਝ ਬਣਾਇਆ ਤੁਸੀਂ?
ਆਹੋ, ਬਣਾਇਆ ਮੈਂ।
ਸੰਦੀਪ ਕਹਿੰਦੀ ਮੈਂ ਵੀ ਗਿਫਟ ਲਿਆਂਦਾ ਵਾ, ਸਾਨੂੰ ਵੀ ਕੋਈ ਦੱਸ ਦੋ।
ਉਹ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ।
ਕੋਈ ਗੱਲ ਨੀ, ਸਭ ਸਭ ਕੁਝ ਦੇ ਦਿੰਦੇ, ਦੱਸ ਦਿੰਦੇ ਤੁਹਾਨੂੰ ਉੱਥੇ।
ਰੁਪਿੰਦਰ, ਉਹ ਇੱਧਰ ਨੂੰ ਮੂੰਹ ਕਰ ਹਾਂ।
ਕੀ ਆ?
ਮੇਰੀ ਗੱਲ ਸੁਣ, ਤੈਨੂੰ ਭਾਬੀ ਨੇ ਆਵਾਜ਼ ਮਾਰੀ ਸੀ ਤੇ ਤੂੰ ਆਈ ਕਿਉਂ ਨਹੀਂ ਉੱਧਰ?
ਭਾਬੀ ਨੇ ਆਵਾਜ਼ ਮਾਰੀ ਆ ਮੈਨੂੰ, ਭਾਬੀ ਨੇ ਬਹੁਤ ਸੋਹਣੀ ਕੀਤੀ ਸੀ ਮੇਰੇ ਨਾਲ। ਆਹ ਦੇਤੀ ਮੈਨੂੰ, ਆ ਕੋਈ ਰਖੜੀ ਆ ਵਾਲੀ, ਆ ਰਖੜੀ ਆ ਕੋਈ, ਆ ਕੋਈ ਰਖੜੀ ਬੰਦਾ ਇਹਨੂੰ?
ਉਹ ਮੇਰੀ ਗੱਲ ਸੁਣ, ਚੰਗੀ ਭਲੀ ਤੇ ਹੈਗੀ ਆ, ਕੀ ਹੋਇਆ ਮੈਨੂੰ?
ਮੈਂ ਨਹੀਂ ਬੰਨਣੀ ਐਵੇਂ ਹੀ।
ਤੇ ਉਹਨੂੰ ਵੀ ਤਾਂ ਇਦਾਂ ਦੀ ਬੱਧੀ ਆ।
ਤੇ ਉਹਨੂੰ ਚਾਂਦੀ ਦੀ ਬੰਨੀ ਆ।
ਸਵਾਹ ਚਾਂਦੀ ਦੀ ਉਹ। ਉਹ ਤੇ ਉਦਾਂ ਹੀ ਲੱਗਣ ਡਈ ਆ ਵੀ ਤੈਨੂੰ ਚਾਂਦੀ ਦੀ ਆ।
ਉਦਾਂ ਲੱਗਣ ਡਈ ਆ ਇੱਥੇ ਕਿ ਮੈਨੂੰ ਉਦਾਂ ਹੀ ਲੱਗਦੀ ਰਹਿੰਦੀ ਆ। ਉਦਣ ਉਹਨੂੰ ਅੰਗਦ ਨੂੰ ਉਦਣ ਉਹ ਵਾਲੇ ਪਾਤੇ, ਗਜਰੇ ਜਿਹੇ ਜਿਹੜੇ ਪਾਏ ਸੀ ਉਹ ਪਾਤੇ, ਤੇ ਅੱਜ ਉਹਨਾਂ ਨੂੰ ਚੈਨੀ ਆਹ ਪਾਤੀ ਦੂਜੀ, ਉਹ ਕੀ ਚੈਨੀ ਕਹਿੰਦੇ ਇਹਨੂੰ।
ਮੇਰੀ ਗੱਲ ਸੁਣ, ਕੁੜੀ ਆਈ ਆ, ਤਮਾਸ਼ਾ ਲਾ ਕੇ ਨਾ ਦੱਸ, ਆ ਪਾਲਾ ਤੇ ਚੱਲ ਆ ਉਧਰ, ਸਲਾਹ ਮਸਲਾ ਕਰਨਾ ਕੋਈ।
ਮੈਂ ਨਹੀਂ ਪਾਉਣੀ ਪੂਣੀ। ਹਾਂ, ਕੀ ਗੱਲ, ਮੇਰੀ ਨਹੀਂ ਚਾਂਦੀ ਦੀ ਲਿਆ ਸਕਦੇ? ਐਵੇਂ ਹੀ।
ਉਹ ਤੈਨੂੰ ਮੈਂ ਬਣਾ ਦੂੰਗਾ, ਤੈਨੂੰ ਮੈਂ ਬਣਾ ਦੂੰਗਾ ਚਾਂਦੀ ਦੀ, ਚੱਲ ਆ ਮੇਰੇ ਨਾਲ, ਤਮਾਸ਼ਾ ਨਾ ਲਾ ਕੇ ਦੱਸ ਉਹਨਾਂ ਨੂੰ।
ਕਰ ਲਓ ਸਲਾਹ ਆਪੇ ਜਿਹੜੀ ਕਰਨੀ ਹੈ। ਮੈਂ ਸਲਾਹ ਉਹਦੇ ਮੁੰਡੇ ਵਾਸਤੇ ਵੀ ਲੈਣ ਦੀ, ਉਹਦੇ ਵਾਸਤੇ ਵੀ ਲੈਣ ਦੀ।
ਉਹ ਤੇਰਾ ਦਿਮਾਗ ਥੋੜਾ ਬਹੁਤਾ ਕੰਮ ਕਰਦਾ ਵਾ ਕਿ ਨਹੀਂ ਕਰਦਾ? ਤੈਨੂੰ ਕਿੱਦਾਂ ਹੁਣ ਸਮਝਾਵਾਂ ਵੀ ਉਹ ਚਾਂਦੀ ਦੀ ਨਹੀਂ ਆ।
ਤੁਹਾਨੂੰ ਕਿੱਦਾਂ ਪਤਾ ਵੀ ਚਾਂਦੀ ਦੀ ਨਹੀਂ ਆ?
ਜੇ ਬਹੁਤੀ ਤੈਨੂੰ ਉਹ ਚਾਹੀਦੀ ਹੈ ਨਾ, ਤੇ ਮੈਂ ਭਾਬੀ ਨੂੰ ਕਹਿ ਦੇਣਾ ਵੀ ਤੂੰ ਹਾਂ ਦੇ ਦੇ ਤੇ ਆ ਪਾਲਾ ਤੂੰ।
ਮੈਂ ਕੋਈ ਏਦਾਂ ਲਵਾਂ? ਜਦੋਂ ਮੇਰੇ ਵਾਸਤੇ ਲਿਆਂਦੀ ਨਹੀਂ ਤੇ ਮੈਂ ਕਿੱਦਾਂ ਲੈ ਲਾਂ ਉਹਦੇ ਕੋਲ? ਮੈਂ ਕਦੇ ਵੀ ਨਹੀਂ ਲੈਂਦੀ। ਮੈਂ ਮੰਗਾ ਉਹ ਕੋਲ? ਮੈਂ ਨਹੀਂ ਮੰਗਦੀ।
ਹੁਣ ਫਿਰ ਤਮਾਸ਼ਾ ਲਾ ਕੇ ਦੱਸਣਾ ਮੈਂ ਕੁੜੀ ਨੂੰ, ਜੇ ਆਈ ਗਈ ਆ ਉਹ ਤੇ।
ਤੇ ਮੈਂ ਕਹਿੰਦੀ ਨਹੀਂ ਵੀ ਸਲਾਹ ਕਰ ਲਓ ਆਪੇ ਜਾ ਕੇ ਉਧਰ ਜਿਹੜੀ ਕਰਨੀ ਆ, ਮੈਨੂੰ ਕਾਹਲੀ ਬੁਲਾਉਣ ਆਏ ਆ?
ਫਿਰ ਕੱਲ ਨੂੰ ਨਾ ਕਹੀਂ ਵੀ ਤੁਸੀਂ ਆਪੇ ਸਲਾਹਾਂ ਕਰਦੇ ਜੀ, ਫਿਰ ਤੂੰ ਦੂਜੇ ਬੰਨੇ ਹੋ ਜਾਨੀ ਹੈ।
ਦੂਜੇ ਬੰਨੇ ਹੋ ਜਾਣਾ ਵਾ ਇੱਥੇ। ਜਦੋਂ ਮੇਰੇ ਨਾਲ ਘਰ ਦੇ ਵਿੱਚ ਚੰਗੀ ਤਰ੍ਹਾਂ ਕਰਦੇ ਨਹੀਂ, ਸਾਰਿਆਂ ਨੂੰ ਬੰਦਾ ਇੱਕੋ ਜਿਹੇ ਰੱਖੇ ਆ।
ਚੰਗੀ ਭਲੀ ਤੇ ਰੱਖੜੀ ਆ ਦੱਸ।
ਉਹਨਾਂ ਨੂੰ ਚਾਂਦੀਆਂ ਲਿਆ ਲਿਆ ਪਾਉਂਦੇ ਆ ਤੇ ਮੈਨੂੰ ਆਹ ਲਿਆਤਾ ਮੋਤੀ ਜਿਹੇ ਆ।
ਕੁੜੀ ਨੇ ਚੱਲ ਜਾਣਾ ਵਾ ਨਾ, ਤਾਂ ਤੈਨੂੰ ਮੈਂ ਸ਼ਹਿਰ ਲੈ ਜਾਊਂਗਾ ਤੇ ਨਾਲ ਹੀ ਉਹ ਰੱਖੜੀ ਲੈ ਜਾਈਂ, ਭਲਾ ਚਾਂਦੀ ਦੀ ਆ। ਜੇ ਚਾਂਦੀ ਦੀ ਨਾ ਨਾ ਨਿਕਲੀ ਤੇ ਤੇਰੇ ਮੈਂ ਜੁੰਡੇ ਵੇਖੀ ਕਿੱਦਾਂ ਪੁੱਟਣੇ ਆ ਫਿਰ ਉੱਥੇ।
ਚਾਂਦੀ ਦੀ ਆ ਉਹ, ਆਹੋ।
ਚਾਂਦੀ ਦੀ ਆ ਉਹ।
ਤੈਨੂੰ ਪਤਾ ਲੱਗਣਾ, ਤੂੰ ਤਾਂ ਉਹਦੇ ਝੁੱਡੂ ਆ।
ਤੂੰ ਜਾਣਾ ਵਾ ਕਿ ਨਹੀਂ? ਡੀਕਣ ਡੇ ਆ ਉਹ ਸਾਰੇ ਜਣੇ, ਤੂੰ ਜਾਣਾ ਵਾ ਕਿ ਨਹੀਂ ਮੇਰੇ ਨਾਲ?
ਮੈਂ ਨੀ ਜਾਣਾ।
ਮੈਂ ਇੱਕੋ ਵਾਰੀ ਪੁੱਛਣਾ ਹੀ ਆ ਹੋਰ।
ਤੇ ਕਹਿਣ ਤੇ ਨਹੀਂ, ਮੈਂ ਨਹੀਂ ਜਾਣਾ।
ਹੁਣ ਬਾਹਰ ਨਾ ਆਈ ਫਿਰ, ਨਹੀਂ ਜਾਣਾ ਤੇ।
ਆ ਵੀ ਲੈ ਜਾਓ ਇਹਨੂੰ, ਆ ਲੈ ਜਾਓ, ਮੈਂ ਨਹੀਂ ਪਾਉਣੀ। ਕਰਦੇ ਕੀ ਆ, ਸਾਰੇ ਇਹੋ ਹੀ ਚੰਗੇ ਆ। ਤੇ ਉਹਨੂੰ ਵੀ ਚਾਂਦੀ ਲਿਆ ਕੇ ਪਾਤੀ, ਉਹਨੂੰ ਵੀ ਪਾਤੀ। ਜੇ ਮੈਂ ਉਦਣ ਇੰਨਾ ਰੋਈ, ਮੈਨੂੰ ਚਾਂਦੀ ਦੀਆਂ ਝਾਂਜਰਾਂ ਹੀ ਲਿਆ ਦੋ ਕਿਤੇ, ਤਾਂ ਵੀ ਨਹੀਂ ਮੈਨੂੰ ਲਿਆ ਕੇ ਦਿੱਤੀਆਂ। ਇਹ ਬੰਦਾ ਤਾਂ ਹੈ ਹੀ ਨਹੀਂ ਕਾਹੇ ਜੋਗਾ ਤੇ ਨਾ ਇਹਨੇ ਹੋਣਾ ਹੀ ਆ। ਵੇਖੀ, ਉਹਨਾਂ ਦੇ ਮੁਜ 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 ਕਰਦਾ ਫਿਰਦਾ, ਮਗਰ ਤੁਰਿਆ ਫਿਰਦਾ ਉਹਨਾਂ ਦੇ, ਜਿੱਦਾਂ ਉਹ ਬੜੀਆਂ ਹੁੰਦੀਆਂ ਵਾਂ। ਭਾਬੀ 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 ਕਰਦਾ ਫਿਰਦਾ, ਭਾਬੀ ਜਿੱਦਾਂ ਬੜੀ ਹੁੰਦੀ ਆ ਉੱਥੇ।
ਉਦਾਂ ਵੈਸੇ ਕਹਿੰਦੇ ਆ ਉਹ ਚਾਂਦੀ ਪਾਈਏ ਨਾ ਤੇ ਬੰਦਾ ਠੰਡਾ ਰਹਿੰਦਾ ਵਾ। ਕੀ ਪਤਾ ਵਾ, ਮੈਨੂੰ ਤਾਂ ਹੀ ਨਹੀਂ ਗੁੱਸਾ ਆਉਂਦਾ। ਤਾਂ ਇਹਨਾਂ ਨੂੰ ਕਹਿੰਦੀ ਆ ਵੀ ਝਾਂਜਰਾਂ ਲਿਆ ਕੇ ਪਾ ਦਿਓ, ਇਹ ਵੀ ਨਹੀਂ ਲਿਆ ਕੇ ਦਿੰਦੇ ਕਿਤੇ। ਕੋਈ ਨਹੀਂ ਆ, ਹੁਣ ਤੇ ਮੈਂ ਬਣਾ ਕੇ ਰਹੂੰਗੀ। ਆਹ ਜਿਹੜਾ ਪਾਇਆ ਵਾ ਨਾ ਉਹਨੇ, ਉਹਦੇ ਨਾਲ ਦਾ ਲਿਆ ਕੇ ਪਾਉਂਗੀ। ਵੇਖੀ ਸਹੀ ਮੈਂ ਸਾੜਦੀ ਕਿੱਦਾਂ ਇਹਨੂੰ, ਵੇਖੀ।
ਵੀ ਜਾ ਉਹਨੂੰ ਆਵਾਜ਼ ਮਾਰ, ਕਿਹੜੀਆਂ ਸਲਾਮਾਂ 'ਚ ਪੈ ਗਏ ਆ ਦੋਵੇਂ ਜਣੇ ਉਹ?
ਪਤਾ ਨਹੀਂ ਕੀ ਕਰੀ ਜਾਣ ਡੇ।
ਮੈਂ ਕਿੰਨੀ ਵਾਰੀ ਉਹਨੂੰ ਆਖ ਕੇ ਆਈ ਆ।
ਕਿਹੜੀ ਸਲਾਹ ਕਰਨੀ ਉਹਨਾਂ ਨੇ? ਲੈ।
ਉਹ ਸਲਾਹ ਕਾਹਦੀ ਕਰਨੀ ਆ ਭਾਜੀ?
ਹਾਂਜੀ।
ਉਹ ਤੁਸੀਂ ਕਰੋ ਸਲਾਹ ਜਿਹੜੀ ਕਰਨੀ ਆ, ਤੁਸੀਂ ਰਹਿਣ ਦਿਓ ਉਹਨੂੰ।
ਨੂੰ ਕੀ ਗੱਲ ਕੀ ਹੋਈ ਆ, ਉਹ ਆਈ ਕਿਉਂ ਨੀ ਗਾ?
ਲੈ ਕੇ ਕਿਉਂ ਨਹੀਂ ਆਇਆ ਤੂੰ?
ਉਹ ਲੈ ਕੇ ਮੈਂ ਉਹਨੂੰ ਕੀ ਆਉਣਾ ਸੀ? ਉਹ ਕਹਿਣ ਡਈ ਆ ਵੀ ਭਾਬੀ ਨੂੰ ਬੰਨਤੀ ਆ ਚਾਂਦੀ ਦੀ ਰੱਖੜੀ ਤੇ ਮੈਨੂੰ ਬੰਨਤਾ ਵਾ ਧਾਗਾ।
ਹਾਏ ਹਾਏ, ਜੇ ਆਹ ਗੱਲ ਵਾ ਤੇ ਮੈਂ ਲਾਹ ਕੇ ਹੁਣੇ ਦੇ ਦਿੰਨੀ ਆ।
ਉਹ ਉਹਨੂੰ ਸਮਝਾਉਣਾ ਇਹ ਚਾਂਦੀ ਦੀ ਨਹੀਂ ਆ।
ਉਹ ਭਰਾ ਇੰਨੀ ਗੱਲ ਮੈਂ ਕਹੀ ਆ ਉਹਨੂੰ, ਭਾਬੀ ਉਹ ਕਹਿੰਦੀ ਮੈਂ ਨੀ ਗਾ ਹੁਣ ਪਾਉਣੀ ਹਾਂ, ਦੋਵਾਂ ਨੂੰ ਇੱਕੋ ਜਿਹਾ ਰੱਖਦੀ ਏ।
ਉਹ ਯਾਰ ਕੀ ਕਰੀਏ, ਇਹਦਾ ਮੈਨੂੰ ਸਮਝ ਨਹੀਂ ਲੱਗਦੀ।
ਜਦੋਂ ਦੀਦੀ ਬੰਨਣ ਡੇ ਸੀ ਨਾ, ਮੈਂ ਤਾਂ ਉਦੋਂ ਹੀ ਉਹਨੂੰ ਕਿਹਾ ਸੀ ਕਿ ਚੱਲ ਤੂੰ ਆਹ ਬੰਨ ਲਾ, ਉਦੋਂ ਉਹ ਮੰਨੀ ਨਹੀਂ। ਜੇ ਦੀਦੀ ਨੇ ਕਿਤੇ ਮੈਨੂੰ ਪਹਿਲਾਂ ਵਿਖਾਈ ਹੁੰਦੀ ਨਾ ਤੇ ਮੈਂ ਬੰਨਣ ਹੀ ਨਹੀਂ ਦੇਣੀ, ਮੈਂ ਕਹਿਣਾ ਸੀ ਰੁਪਿੰਦਰ ਨੂੰ ਬੰਨ ਹੋਏ। ਨਾਲ ਇਹ ਕਿਹੜਾ ਚਾਂਦੀ ਦੀ ਆ, ਇਹ ਤੇ ਉਦਾਂ ਹੀ ਆ।
ਨਿੱਕੀ ਨਿੱਕੀ ਗੱਲ ਤੋਂ ਤਾਂ ਰੁੱਸ ਜਾਂਦੀ ਆ ਉਹ, ਨਾ ਇਹਦਾ ਪਤਾ ਹੀ ਲੱਗਦਾ ਕੋਈ। ਕੁੜੀ ਵੀ ਕੀ ਆਖੂਗੀ ਵੀ ਕਦੀ ਇਹ ਅੰਦਰ ਵੜ ਜਾਂਦੇ, ਕਦੀ ਉਹ ਅੰਦਰ ਵੜ ਜਾਂਦੇ ਨੇ, ਕਿਹੜੀਆਂ ਸਲਾਹਾਂ ਹੋਣ ਡਈਆਂ ਵਾ ਇਹਨਾਂ ਦੀਆਂ।
ਮੰਮੀ ਕੋਈ ਗੱਲ ਨਹੀਂ, ਦੀਦੀ ਗੁੱਸਾ ਤਾਂ ਨਾ ਕਰਨਗੇ ਕਿ ਰੁਪਿੰਦਰ ਨੂੰ ਨਹੀਂ ਪੁੱਛਿਆ। ਹੁਣ ਤੇ ਅਸੀਂ ਪੁੱਛ ਕੇ ਆਏ ਆ, ਲਵਲੀ ਨੂੰ ਵੀ ਪਤਾ ਵਾ, ਲਵਲੀ ਮਨਾਉਣ ਗਿਆ ਸੀ, ਨਹੀਂ ਆਈ ਹੁਣ ਉਹਦੀ ਮਰਜ਼ੀ ਆ, ਕੋਈ ਗੱਲ ਨਹੀਂ। ਤੇ ਨਾਲੇ ਮੇਰੀ ਗੱਲ ਸੁਣ, ਜਿਹੜਾ ਸਮਾਨ ਤੁਸੀਂ ਲਿਆਏ ਆ ਨਾ ਉਹ ਕੱਢੋ, ਤੇ ਮੈਂ ਵੀ ਜਿਹੜਾ ਗਿਫਟ ਲਿਆਂਦਾ ਕੱਢਦੀ ਆ। ਚਲੋ ਤੁਸੀਂ ਕੁੜੀ ਲਾਗੇ ਤੇ ਮੈਂ ਲਿਆਉਣੀ ਆ ਸਮਾਨ।
ਚੱਲ ਫਿਰ ਤੂੰ ਨਹੀਂ ਆਉਂਦੀ ਤੇ ਫਿਰ ਦੇਣੇ ਪੈਣੇ, ਕੀ ਕਰਨਾ ਫਿਰ ਹੁਣ।
ਆਹੋ ਦੇਣੇ ਤੇ ਹੈ ਹੀ ਆ ਹੁਣ, ਕੋਈ ਗੱਲ ਨਹੀਂ, ਉਹਨੂੰ ਮੈਂ ਆਪੇ ਮਨਾ ਲੂੰਗੀ।
ਆਹੋ। ਕੀ ਮਨਾਉਣ ਵਾ ਇਸ ਤਰ੍ਹਾਂ ਫਿਰ ਬੰਦਾ ਚੰਗਾ ਲੱਗਦਾ ਵਾ ਇਸ ਤਰ੍ਹਾਂ?
ਚਲੋ ਮੰਮੀ ਨਿਆਣੀ ਆ, ਉਹਨੂੰ ਨਹੀਂ ਸਮਝ ਹੈਗੀ ਅਜੇ।
ਆਹ ਸਮਝ ਤੇ ਸਾਰੀ ਆ, ਉਸ ਤਰ੍ਹਾਂ ਹੀ ਉਹ ਦਿਮਾਗ ਦੀ ਮੋਟੀ ਆ।
ਮੰਮੀ ਸਾਨੂੰ ਵੀ ਵਿਖਾਓ ਸਹੀ, ਕੀ ਬਣਾਇਆ ਕੁੜੀ ਲਈ ਤੁਸੀਂ?
ਵੀ ਲੈ ਮੈਂ ਵਿਖਾਲਣੀ ਤੁਹਾਨੂੰ ਇੱਥੇ ਬਹੁਤ ਤੁਸੀਂ।
ਉਹ ਲਿਆਓ ਵਿਖਾਓ ਸਹੀ।
ਮਾਤਾ ਨੇ ਪਤਾ ਨਹੀਂ ਹੁਣ ਕਿਹੜਾ ਸੱਪ ਕੱਢ ਦੇਣਾ।
ਉਹ ਕੁਝ ਨਾ ਕੁਝ ਬਣਾਇਆ ਹੀ ਹੋਣਾ ਵਾ।
ਮੈਂ ਸੱਪ ਕੀ ਕੱਢਣਾ ਵਾ, ਤੁਹਾਨੂੰ ਵਿਖਾਲ ਦਿੰਨੀ ਆ ਮੈਂ।
ਲੈ।
ਆਹੋ ਤੇ ਬਣਾਈਆਂ ਈ ਆ ਮੈਂ।
ਲੈ ਮੰਮੀ ਬੜੇ ਸੋਹਣੇ ਆ ਇਹਦੇ।
ਆਹੋ ਮੈਂ ਚੱਲ ਰੱਖੜੀ ਲੈ ਕੇ ਆਵਾਂ।
ਲੈ ਮਾਤਾ ਨੇ ਸਾਨੂੰ ਦੱਸਿਆ ਹੀ ਨਹੀਂ ਉਹ ਕਿਹੜੇ ਵੇਲੇ ਬਣਾ ਕੇ ਲੈ ਆਈਏ।
ਮੈਂ ਗਈ ਨੀ ਸ਼ਹਿਰ ਉਦਣ,
ਉਹਨੇ ਵਧੀਆ ਲਵਲੀ, ਖੁਸ਼ ਹੋ ਜੂਗੀ ਕੁੜੀ ਵੀ
ਅੱਛਾ ਅੱਛਾ।
ਮੈਂ ਉਦਣ ਦੇ ਬਣਾ ਕੇ ਲਿਆਂਦੇ ਆ।
ਹਨਾ।
ਮੈਂ ਤੇ ਵੀ ਸੰਦੀਪ ਨੂੰ ਵੀ ਨੀ ਦੱਸੇ ਉਦਣ ਦੇ ਲਿਆ ਕੇ।
ਮੰਮੀ ਨੇ ਤਾਂ ਮੈਨੂੰ ਵੀ ਨਹੀਂ ਦੱਸਿਆ ਤੇ।
ਤੇ ਅਸੀਂ ਐਵੇਂ ਸਲਾਹਾਂ ਕਰਨ ਦੇ ਵੀ ਉਹਨੂੰ 5000 ਦੇ ਦਿੰਨੇ ਆ, 6000 ਦੇ ਦਿੰਨੇ ਆ।
ਹਾਂ ਅਜੇ ਉਹਨੇ ਵੀ ਗਿਫਟ ਲਿਆਂਦਾ ਵਾ, ਅਜੇ
ਚਲੋ ਕੋਈ ਗੱਲ ਨਹੀਂ, ਮੈਂ ਵੀ ਗਿਫਟ ਲਿਆਂਦਾ, ਮੈਂ ਵੀ ਨਹੀਂ ਦੱਸਣਾ ਹੁਣ।
ਆਪੇ ਆਪੇ ਪਤਾ ਲੱਗ ਜਾਣਾ ਮੈਨੂੰ ਵੀ, ਤੂੰ ਦੱਸਿਆ ਹੀ ਨਾ।
ਉਹਨੇ ਬਣ ਗਈ ਸੱਪ ਕੱਢਣਾ ਵਾ।
ਚੱਲ ਆ ਜਾਓ ਫਿਰ ਉੱਥੇ ਹੀ।
ਕੋਈ ਗੱਲ ਨਹੀਂ।
ਆਹੋ ਚਲੋ ਆਜੋ ਫਿਰ
ਆਜੋ ਲਿਆਓ ਫਿਰ।
ਆਹੋ ਆ ਜਾਓ।
ਉੱਥੇ ਚਲੋ ਦੇ ਦਈਏ।
ਓ ਆ ਲੈ ਲੈ, ਆ ਲੈ ਲੈ, ਆ ਲੈ, ਆ ਲੈ, ਆ ਲੈ। ਓਏ ਬੱਬਾ, ਆ ਲੋ, ਆ ਲੋ, ਆ ਲੋ, ਆ ਲੋ, ਆ ਲੋ।
ਲੈ ਅੰਗਦ ਉੱਠ ਵੀ ਗਿਆ ਵਾ।
ਅੰਗਦ ਤੇ ਕਦੇ ਦਾ ਉੱਠਿਆ ਵਾ, ਤੁਸੀਂ ਪਤਾ ਨਹੀਂ ਕਿੱਥੇ ਵੜ ਗਏ ਸੀ। ਓਏ ਅੰਗਦ ਆ ਕੀ?
ਬਹਿ ਮੰਮੀ।
ਆ ਲੋ, ਆ ਲੋ।
ਓਏ ਉੱਠ ਗਈ ਘੁੱਗੀ?
ਇਹ ਅੰਗਦ ਦੀ ਭੂਆ ਨੂੰ ਲੱਗੇ ਆ ਦੇਣ ਗਿਫਟ।
ਇਹ ਕਾਹਦਾ ਗਿਫਟ ਦੇ ਦੇਣਾ ਤੁਸੀਂ?
ਕੋਈ ਵੀ ਹੋਊਗਾ ਮਾੜਾ ਮੋਟਾ ਕੋਈ ਗੁਜ਼ਾਰਾ ਬੁਜ਼ਾਰਾ ਕਰਨ ਵਾਲਾ।
ਉਹ ਇਹਦੇ 'ਚ 3 ਕਿਲੋ ਸੋਨਾ ਪਾਇਆ ਵਾ।
ਸੋਨਾ ਇਹ ਦੇਣ ਵਾਲਾ ਮੈਨੂੰ?
ਹਾਂ, ਲੈ।
ਜਿਹੜਾ ਮੈਂ ਪਾਇਆ ਉਹ ਵੀ ਜਾਪਦਾ ਲਵਾ ਲੈਣਾ ਇਹਨੇ।
ਨਹੀਂ ਨਹੀਂ, ਲੈ ਕੇ ਆਏ ਤੁਹਾਡੇ ਲਈ ਸਮਾਨ, ਵੇਖੋ ਸਹੀ ਤੁਸੀਂ।
ਆ ਵੀ ਲੱਗਾ ਖੋਲਣ।
ਮੰਮੀ, ਦੋ ਫਿਰ ਕੁੜੀ ਨੂੰ।
ਲੈ ਪੁੱਤ, ਤੂੰ ਹੀ ਫੜਾ ਦੇ ਫਿਰ ਇਹਨੂੰ, ਬਸ ਦੇਖ ਲੈ, ਮੈਂ ਤੇਰਾ ਮਿਹਣਾ ਲਾ ਦੇਣਾ ਵਾ।
ਹਾਂ,
ਸੱਚੀ ਸੋਨੇ ਦੀਆਂ ਬਣਾਈਆਂ ਮੈਂ ਕੀ ਆ ਵੇਖ।
ਕਹਿ ਮੈਂ ਤੇਰਾ ਮਿਹਣਾ ਲਾਉਣਾ ਸੀ।
ਲੈ ਦਲਜੀਤ,
3 ਕਿਲੋ ਸੋਨਾ ਲੈਣ ਤੇ ਮੁੰਡੇ ਨੇ,
8 ਤੋਲੇ ਦੇ ਆ।
ਮੈਂ ਤੇ ਐਵੇਂ ਹੀ ਕਹਿਤਾ, ਇਹ ਭਾਵੇਂ ਖੁਸ਼ੀ ਪੈਂਦੀ ਤੇ ਰੱਖ ਹੀ ਲੈਂਦਾ।
ਵੇਖ ਲਓ।
ਉਹ 4-4 ਲੱਖ ਦਾ ਇੱਕ ਬਣਿਆ ਵਾ।
ਤੇ ਤੂੰ ਰਹਿਣ ਦੇਣਾ ਸੀ ਬਹੂ। ਮੰਮੀ, ਸੱਚੀ ਮੇਰੇ ਵਾਸਤੇ ਆ ਕਿ ਜਾਂ ਮੈਨੂੰ ਮਜ਼ਾਕ ਕਰਨ ਡਿਆ ਵਾ ਇਹ?
ਨਹੀਂ, ਸੱਚੀ ਪੁੱਤ ਤੇਰੇ ਵਾਸਤੇ ਆ, ਮਜ਼ਾਕ ਨਹੀਂ ਕਰਨ ਡਿਆ। ਮੈਂ ਤਾਂ ਕਦੇ ਦੀਆਂ ਬਣਾ ਕੇ ਰੱਖੀਆਂ ਸੀ, ਮੈਂ ਤੇ ਦੱਸਿਆ ਹੀ ਨਹੀਂ ਕਿਸੇ ਨੂੰ ਵੀ ਇਹਨਾਂ ਨੂੰ। ਮੈਂ ਕਿਹਾ ਚੱਲ ਕੋਈ ਦਿਨ ਵਿਹਾਰ ਆਊਗਾ ਤੇ ਫਿਰ ਆਪਣੀ ਧੀ ਨੂੰ ਦਊਂਗੀ।
ਤੇ ਲੈ, ਤੇ ਤੁਸੀਂ ਰਹਿਣ ਦੇਣਾ ਸੀ ਨਾ, ਇੰਨਾ ਖਰਚਾ ਕਾਹਤੋਂ ਕਰਨਾ ਸੀ?
ਫੇਰ ਕੀ ਹੋ ਗਿਆ ਵਾ? ਕੋਈ ਵੇਲਾ ਵਕਤ ਹੋਵੇ ਤੇ ਫੇਰ ਹੀ ਕੋਈ ਦਿੰਦਾ, ਇਸ ਤਰ੍ਹਾਂ ਦਿੰਦਾ ਕੋਈ ਚੀਜ਼ ਕਿਸੇ ਨੂੰ?
ਫੇਰ ਕੀ ਨਹੀਂ ਨਾ ਹੋ ਗਿਆ। ਉਹ ਤੇ ਗੱਲ ਠੀਕ ਆ ਮੰਮੀ, ਪਰ ਤੁਹਾਨੂੰ ਪਤਾ ਤੇ ਹੈਗਾ ਹੀ ਆ ਵੀ ਖਰਚੇ ਤੇ ਅੱਗੇ ਹੀ ਬੜੇ ਆ, ਤੇ ਤੁਸੀਂ ਐਵੇਂ ਇੰਨਾ ਖਰਚਾ ਕੀਤਾ।
ਕੋਈ ਗੱਲ ਨਹੀਂ, ਨਿੱਕਾ ਜਿਹਾ ਸਾਡਾ ਅੰਗਦ ਸੀ, ਹੁਣ ਉਹਦੇ ਬਾਅਦ ਤੂੰ ਰੱਖੜੀ ਲੈ ਕੇ ਆਈ ਪਹਿਲੀ ਨੂੰ, ਤੇ ਹੁਣ ਪਹਿਲੀ ਰੱਖੜੀ ਤੇ ਤੈਨੂੰ ਦੇ ਇਸ ਤਰ੍ਹਾਂ ਕਰਨਾ ਸੀ।
ਤੇ ਅੰਗਦ ਨੂੰ ਤੇ ਅਜੇ ਮੈਂ ਰੱਖੜੀ ਬੱਧੀ ਨਹੀਂ ਹੈ, ਇਹਨੂੰ ਤੇ ਅਜੇ ਮੈਂ ਬੰਨਣੀ ਹੈ।
ਚਲੋ ਕੋਈ ਨਹੀਂ, ਬੰਨ ਲਓ ਰੱਖੜੀ ਉਹਨੂੰ ਤੁਸੀਂ।
ਇੱਧਰ
ਲਓ ਦੀਦੀ, ਮੇਰੇ ਵੱਲੋਂ ਛੋਟਾ ਜਿਹਾ ਗਿਫਟ ਹੈ।
ਤੇ ਲੈ ਸੰਦੀਪ, ਇਹਦੀ ਕੀ ਲੋੜ ਸੀ?
ਉਹ ਚਲੋ ਕੋਈ ਗੱਲ ਨਹੀਂ ਫਿਰ।
ਆ ਸਾਰਿਆਂ ਨੇ ਰਲ ਕੇ ਹੀ ਬਣਾਈਆਂ ਵਾ, ਇਹ ਘਰੋਂ ਹੀ ਬਣੀਆਂ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਮੰਮੀ ਵੱਲੋਂ ਹੀ ਤੇ ਇਹ ਮੇਰੇ ਵੱਲੋਂ ਗਿਫਟ ਵਾ।
ਲੈ
ਪਹਿਲੀ ਵਾਰੀ ਤੁਹਾਨੂੰ ਗਿਫਟ ਦਿੱਤਾ ਮੈਂ।
ਚੱਲ ਕੋਈ ਨਹੀਂ, ਉਹ ਤੇ ਵਧੀਆ ਵਾ ਚਲੋ।
ਹੁਣ ਪਤਾ ਨਹੀਂ ਤੁਹਾਨੂੰ ਪਸੰਦ ਆਵੇ ਕਿ ਨਾ ਆਵੇ।
ਲੈ ਦੱਸ, ਤੂੰ ਗਿਫਟ ਲਿਆਂਦਾ ਹੋਵੇ ਤੇ ਮੈਨੂੰ ਪਸੰਦ ਨਾ ਆਵੇ, ਇਹ ਕਿੱਦਾਂ ਹੋ ਸਕਦਾ ਭਲਾ?
ਕੋਈ ਗੱਲ ਨਹੀਂ, ਅੱਗੇ ਤੋਂ ਨਾ ਹੋਰ ਵਧੀਆ ਚੀਜ਼ ਬਣਾ ਕੇ ਦਊਂਗੀ ਮੈਂ।
ਚੱਲ ਕੋਈ ਨਹੀਂ, ਤੁਸੀਂ ਇੰਨੀ ਖੇਚਲ ਨਹੀਂ ਕਰਨੀ, ਐਰਕਾ ਤੁਸੀਂ ਜ਼ਿਆਦਾ ਹੀ ਕੁਛ ਡੇ ਹੀ ਕਰਨ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਕਿਹੜਾ ਕਿਤੇ ਰੋਜ਼-ਰੋਜ਼ ਆਉਣਾ ਹੁੰਦਾ ਵਾ। ਦੀਦੀ, ਨਾਲੇ ਅੰਗਦ ਦੀ ਪਹਿਲੀ ਰੱਖੜੀ ਸੀ, ਉਹਦੇ ਵੱਲੋਂ ਗਿਫਟ ਵਾ ਤੁਹਾਨੂੰ ਇਹ।
ਸੰਦੀਪ, ਐਰਕਾਂ ਤੇ ਤੁਸੀਂ ਨਾ ਜੋ ਕੁਝ ਵੀ ਮੈਨੂੰ ਦੇਤਾ ਨਾ ਮੈਂ ਲੈ ਲੈਣੀ ਆ, ਪਰ ਇੰਨੀ ਖੇਚਲ ਨਾ ਕਰਿਆ ਕਰੋ ਵੀ।
ਐਵੇਂ ਭੈਣ ਮੂੰਹ ਨਾ ਸਵਾਰੀ ਜਾ, 3 ਸਾਲਾਂ ਦਾ ਸੋਨਾ ਚੱਲ ਚੱਲਿਆ ਵਾ ਤੇਰੇ ਕੋਲ, ਤੇ ਅਗਲੀ ਵਾਰੀ ਕੋਈ ਗਿਫਟ ਨਹੀਂਗਾ ਮਿਲਣਾ।
ਕਿਉਂ ਨਹੀਂ ਮਿਲਣਾ? ਕੀ ਪਤਾ ਬਾਬਾ ਅਗਲੀ ਵਾਰ ਨੂੰ ਤੇਰੀ ਸੁਣ ਲੇ, ਤੇ ਮਿਲਣਾ ਕਿਉਂ ਨਹੀਂ ਆ? ਫੇਰ ਮੈਂ ਆਪ ਮੰਗ ਕੇ ਖੜਨਾ ਵੇਖੀ।
ਉਹ ਉਦੋਂ ਇਕੱਲੇ ਪੈਸੇ ਦੇਣੇ ਆ ਭਾਜੀ ਅਸੀਂ।
ਉਹ ਕੋਈ ਗੱਲ ਨਹੀਂ ਭੈਣ, ਗਿਫਟ ਦੇਵਾਂ ਕਰਾਂਗੇ ਤੈਨੂੰ ਵਧੀਆ ਵਧੀਆ। ਸੰਦੀਪ, ਗੱਲਾਂ ਹੀ ਕਰੀ ਜਾਣੀਆਂ ਵਾ ਕਿ ਰੋਟੀ ਪਾਣੀ ਵੀ ਬਣਾਉਣਾ ਕੁੜੀ ਲਈ?
ਚੱਲੀ ਮੈਂ ਬਣਾਉਣ ਬਸ ਰੋਟੀ।
ਚੱਲ ਲਵਲੀ, ਆਪਾਂ ਵੀ ਹਵੇਲੀ ਚੱਲੀਏ, ਡੰਗਰ ਵੱਛਾ ਵੇਖਣਾ ਕਿ ਨਹੀਂ?
ਚਲੋ ਫਿਰ ਵੀਰ ਜੀ।
ਕਰੋ ਤੁਸੀਂ ਗੱਲਾਂ ਬਾਤਾਂ।
ਲਵਲੀ ਨੂੰ ਕੀ ਲੋੜ ਆ ਡੰਗਰ ਵੱਛਾ ਵੇਖਣ ਦੀ, ਮੇਰੇ ਨਾਲ ਤੇ ਆਡੇ ਲੈ ਲਏ ਪਹਿਲਾਂ।
ਦਲਜਿੰਦਰ, ਮੈਂ ਤੈਨੂੰ ਆਵਾਜ਼ ਤਾਂ ਬਾਹਰ ਮਾਰੀ ਆ, ਰੁਪਿੰਦਰ ਵਾ ਤੇ ਨਿੱਕੀ ਨਿੱਕੀ ਗੱਲ ਤੋਂ ਰੁੱਸ ਜਾਂਦੀ ਆ। ਹੁਣ ਤੂੰ ਆਈ ਆ ਨਾ ਤੇ ਵੇਖਾਂ ਸਾਰੇ ਜਣੇ ਬੈਠੇ ਆ ਲਾਗੇ, ਉਹਨੂੰ ਆਵਾਜ਼ਾਂ ਮਾਰਦੇ ਰਹੇ ਆ ਵੀ ਤੂੰ ਆ ਲਾਗੇ ਤੂੰ ਵੀ, ਤੇ ਵੇਲਾ ਤੁਹਾਡੇ ਲਾਗੇ ਨਹੀਂ ਨਾ ਆਈ ਉਹ। ਕੋਈ ਗੱਲ ਨਹੀਂ, ਵੇਲਾ ਕੋਈ ਹੁੰਦੀ ਤੇ ਨਾ ਐਵੇਂ ਰੁੱਸ ਕੇ ਬਹਿ ਜਾਂਦੀ ਆ।
ਮੰਮੀ, ਹੁਣ ਫੇਰ ਕੋਈ ਗੱਲ ਹੋਈ ਆ? ਉਦਣ ਤੇ ਮੈਂ ਉਹਨੂੰ ਸਮਝਾ ਕੇ ਗਈ ਸੀ ਤੇ ਉਹ ਸਮਝ ਵੀ ਗਈ ਸੀ, ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਮੈਂ ਜਿਹੜਾ ਕੰਮ ਵੀ ਕਰੂੰਗੀ ਉਹਨਾਂ ਨੂੰ ਪੁੱਛ ਕੇ ਹੀ ਕਰੂੰਗੀ। ਤੇ ਹੁਣ ਫੇਰ ਕੁਛ ਹੋ ਗਿਆ ਵਾ? ਹੋਇਆ ਕੀ ਆ, ਮੈਨੂੰ ਗੱਲ ਤੇ ਦੱਸੋ।
ਹੁਣ ਤੂੰ ਰੱਖੜੀ ਲੈ ਕੇ ਆਈ ਆ ਨਾ, ਹੁਣ ਉਹ ਤੋਂ ਵੀ ਰੁੱਸ ਕੇ ਬਹਿ ਗਈ ਆ।
ਮੰਮੀ, ਰੱਖੜੀ ਤੋਂ ਰੁੱਸ ਗਈ ਆ? ਉਹ ਕਾਹਤੋਂ ਰੁੱਸ ਗਈ ਆ?
ਤੂੰ ਰੱਖੜੀਆਂ ਲਿਆਈ ਆ ਨਾ, ਤੇ ਉਹਦੀ ਸੰਦੀਪ ਦੀ ਲੈ ਆਈ ਨਾ ਚਾਂਦੀ ਵਰਗੀ ਜਿਹੜੀ ਆ, ਤੇ ਹੈ ਤੇ ਦੂਜੀ ਆ, ਤੇ ਉਹਨੂੰ ਸ਼ਦੈਣ ਨੂੰ ਇਹ ਆ ਵੀ ਆਂਦੀ ਉਹਦੇ ਵਾਸਤੇ ਚਾਂਦੀ ਦੀ ਲੈਣ ਦੀ ਆ। ਅੱਗੇ ਮੁੰਡੇ ਨੂੰ ਵੀ ਕੜੇ ਚਾਂਦੀ ਦੇ ਪਾ ਗਈ ਆ, ਤੇ ਮੇਰੇ ਵਾਸਤੇ ਆਹ ਲਿਆਈ ਆ ਚੂੜੀ ਇਹ, ਤੇ ਉਹ ਵੀ ਵਗਾ ਕੇ ਮਾਰੀ ਉੱਥੇ ਅੰਦਰ ਉਹਨੇ। ਤੇ ਆਹ ਕੋਈ ਕੰਮ ਥੋੜਾ ਵਾ ਇਦਾਂ ਦਾ।
ਲੈ ਮੰਮੀ, ਮੈਂ ਹਾਂ ਪਤਾ ਨਹੀਂ ਕਿਹੜੀ ਗੱਲ ਤੋਂ ਰੁੱਸ ਗਈ ਆ। ਉਹ ਵਾ ਜੇ ਨਿਆਣ ਸਿਆਣ, ਉਹਨੂੰ ਅਜੇ ਪਤਾ ਨਹੀਂਗਾ ਲੱਗਦਾ ਹੈਗਾ। ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦਿੰਨੀ ਆ ਵੀ ਸ਼ਦੈਣੇ ਉਹ ਚਾਂਦੀ ਦੀ ਥੋੜੀ ਆ, ਉਹ ਤੇ ਉਦਾਂ ਹੀ ਆ। ਮੈਂ ਤੇ ਸਗੋਂ ਇਹਦੇ ਵਾਸਤੇ ਵਧੀਆ ਰੱਖੜੀ ਲੈ ਕੇ ਆਈ ਆ, ਤੇ ਸੰਦੀਪ ਵਿਚਾਰੀ ਨੇ ਤੇ ਸਗੋਂ ਕੋਈ ਗੱਲ ਵੀ ਨਹੀਂ ਕੀਤੀ। ਇਹ ਐਵੇਂ ਅਜੇ ਨਿਆਣਿਆਂ ਵਾਲੀਆਂ ਮਾਰਦੀ ਆ। ਕੋਈ ਗੱਲ ਨਹੀਂ, ਮੈਂ ਸਮਝਾਉਣੀ ਆ ਉਹਨੂੰ।
ਦਲਜਿੰਦਰ, ਨਿੱਕੀ ਨਿੱਕੀਆਂ ਗੱਲਾਂ ਤੋਂ ਵੇਲਾ ਰੁੱਸ ਜਾਂਦੀ ਹੈ, ਤੇ ਜੇ ਕੱਲ ਨੂੰ ਦੂਜੀ ਵੀ ਇਸ ਤਰ੍ਹਾਂ ਕਰੂਗੀ ਤੇ ਫੇਰ ਕੀ ਬਣੂਗਾ ਇਹ ਘਰ ਦਾ?
ਉਹ ਨਹੀਂ ਮੰਮੀ, ਸੰਦੀਪ ਸਿਆਣੀ ਆ, ਉਹ ਨਹੀਂ ਇਦਾਂ ਕਰਦੀ ਹੈਗੀ। ਉਹਨੂੰ ਵੀ ਪਤਾ ਵਾ ਵੀ ਅਜੇ ਨਿਆਣੀ ਸਿਆਣੀ ਹੈਗੀ ਆ, ਕੋਈ ਗੱਲ ਨਹੀਂ, ਆਪੇ ਸਮਝ ਜਾਣਾ ਵਾ। ਸੰਦੀਪ ਦੀ ਨਾ ਤੁਸੀਂ ਚਿੰਤਾ ਕਰਿਆ ਕਰੋ।
ਵੇਖੋ ਵੇਖੀ ਫਿਰ ਹੋ ਜਾਂਦੀਆਂ ਵਾ ਨਾ, ਫਿਰ ਉਹਨਾਂ ਆਖਣਾ ਇਹ ਇਸ ਤਰ੍ਹਾਂ ਕਰਦੀ ਤੇ ਮੈਂ ਕਿਉਂ ਨਾ ਕਰਾਂ।
ਉਹ ਨਹੀਂ ਕਰਦੀ ਮੰਮੀ, ਤੁਸੀਂ ਫਿਕਰ ਨਾ ਕਰਿਆ ਕਰੋ। ਤੇ ਜਿਹੜੀ ਗੱਲ ਰੁਪਿੰਦਰ ਦੀ ਹੈ ਨਾ, ਇਹ ਵੇਖਿਓ ਸਹੀ, ਰੁਪਿੰਦਰ ਨੇ ਤੁਹਾਨੂੰ ਮੱਤਾਂ ਦਿਆ ਕਰਨੀਆਂ ਵਾ। ਅਜੇ ਹੀ ਇਦਾਂ ਲੱਗਦਾ ਵਾ, ਅਜੇ ਉਹ ਵੀ ਨਵੀਂ ਸਵੀਂ ਆਈ ਆ, ਉਹਨੂੰ ਵੀ ਅਜੇ ਕਈਆਂ ਗੱਲਾਂ ਦਾ ਨਹੀਂ ਪਤਾ ਲੱਗਦਾ।
ਬਥੇਰਾ ਮੈਂ ਤੇ ਸਮਝਾਉਣੀ ਆਂ ਅੰਦਰ ਵੜ ਵੜ ਕੇ ਉਹਨੂੰ, ਪਰ ਉਹਨੂੰ ਸਮਝ ਹੀ ਨਹੀਂ ਲੱਗਦੀ ਮਾਸਾ।
ਕੋਈ ਗੱਲ ਨਹੀਂ।
ਪੁੱਤ ਪੁੱਤ ਕਰਕੇ ਵੀ ਉਹਦੇ ਨਾਲ ਵੇਖ ਲਿਆ ਵੱਕਾ, ਸਾਰੇ ਕੁਐਸਚਨ ਵਾੜਨੇ, ਉਹਨੂੰ ਨਹੀਂ ਪਤਾ ਲੱਗਦਾ ਕੋਈ ਵੀ।
ਕੋਈ ਨਹੀਂ, ਮੈਂ ਰੁਪਿੰਦਰ ਨੂੰ ਵੀ ਸਮਝਾਉਂਗੀ ਤੇ ਸੰਦੀਪ ਨੂੰ ਵੀ ਸਮਝਾ ਦੂੰਗੀ ਵੀ ਚੱਲ ਕੋਈ ਗੱਲ ਨਹੀਂ, ਜੇ ਇਦਾਂ ਕਰਦੀ ਹੈ ਨਾ ਤੇ ਆਪੇ ਹੌਲੀ ਹੌਲੀ ਉਹਨੇ ਸਮਝ ਜਾਣਾ ਵਾ, ਤੇ ਤੂੰ ਨਾ ਗੁੱਸਾ ਕਰਿਆ ਕਰ।
ਨਹੀਂ, ਸੰਦੀਪ ਤੇ ਵਿਚਾਰੀ ਕੋਈ ਗੱਲ ਨਹੀਂ ਕਰਦੀ, ਉਹ ਤੇ ਸਗੋਂ ਮਗਰ ਮਗਰ ਤੁਰੀ ਫਿਰਦੀ ਹੈ।
ਚਲੋ ਫੇਰ ਵੀ ਹੋ ਹੀ ਜਾਂਦਾ ਵਾ ਨਾ ਬੰਦੇ ਨੂੰ, ਤੇ ਉਹਨੂੰ ਸਮਝਾ ਦਾਂਗੇ ਵੀ ਤੂੰ ਗੁੱਸਾ ਨਹੀਂ ਕਰਨਾ ਹੈਗਾ ਇਹਦੀ ਗੱਲ ਦਾ, ਤੇ ਆਪੇ ਇਹਨੇ ਵੀ ਸਮਝ ਜਾਣਾ ਵਾ।
ਦਲਜਿੰਦਰ, ਚੱਲ ਪੁੱਤ, ਰੋਟੀ ਪੱਕ ਗਈ ਆ, ਚੱਲ ਖਾ ਚੱਲ ਕੇ।
ਕੋਈ ਨਹੀਂ ਮੰਮੀ, ਖਾ ਲੈਣੀ ਆ।
ਚਲੋ ਖਾਓ ਫਿਰ, ਠੰਡੀ ਹੋ ਜਾਣੀ ਆ।
ਫੋਨ ਮਾਸੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹੈਂ, ਕੀ ਹੋਇਆ? ਪੂਰੇ ਹੋ ਗਏ ਆ?